ਓਹੋ,
ਤੁਸੀਂ ਇੰਨਾ ਕੁ ਖਾਓ ਵੀ ਤੁਸੀਂ ਖੁਰਾਕ ਆਪਦੀ ਨੂੰ ਤਿੰਨ ਹਿੱਸਿਆਂ 'ਚ ਵੰਡ ਲੈਣਾ, ਇੱਕ ਖਾਣਾ, ਦੂਜਾ ਪਾਣੀ ਤੇ ਤੀਜੀ ਹਵਾ।
ਜਿਵੇਂ ਕਿ ਠੀਕ ਠੀਕ ਹੈ।
ਉਹ ਕਹਿੰਦੇ ਇੱਕ ਤਾਂ ਸੀ ਪਹਿਲਾਂ ਕਮਲੀ, ਉੱਤੋਂ ਰਾਹ ਸਿਵਿਆਂ ਦੇ ਪੈਗੀ।
ਹੂੰ ਹੂੰ
ਸੋ ਇੱਕ ਤਾਂ ਅਸੀਂ ਪਹਿਲਾਂ ਹੀ ਕਮਲ ਘੋਟ ਰਹੇ ਹਾਂ ਦੱਬ ਕੇ ਖਾਣਾ ਖਾ ਕੇ, ਬਹੁਤ ਵੱਡਾ ਕਮਲ ਘੋਟ ਰਹੇ ਹਾਂ ਅਸੀਂ, ਰੱਜ ਕੇ ਖਾ ਰਹੇ ਹਾਂ, ਅੰਨ੍ਹੇਵਾਹ ਖਾਣਾ ਖਾ ਰਹੇ ਹਾਂ, ਬਿਲਕੁਲ ਨੱਕੋ ਨੱਕ ਭਰ ਰਹੇ ਹਾਂ।
ਕਮਲ ਘੁੱਟਣਾ ਜੀ, ਰੱਜ ਕੇ ਖਾਣਾ। ਠੀਕ ਹੈ,
ਔਰ ਦੂਸਰੀ ਗੱਲ, ਉਹਦੇ ਉੱਤੇ ਦੀ ਅਸੀਂ ਐਂਟੀ ਐਸਿਡ ਵਰਗੀਆਂ ਗੋਲੀਆਂ ਲੈ ਰਹੇ ਹਾਂ, ਤਾਂ ਉਹ ਆਪਦਾ ਨੁਕਸਾਨ ਬਹੁਤ ਵੱਡਾ ਆਪਾਂ ਕਰਾ ਰਹੇ ਹਾਂ।
ਠੀਕ ਹੈ।
ਹੁਣ ਜਦੋਂ ਅਸੀਂ ਆਹ ਗੋਲੀ ਲੈ ਲਈ ਜੀ, ਇਹ ਗੋਲੀ ਦਾ ਸਾਡਾ ਜਿਹੜਾ ਸਾਲਟ ਹੈ ਉਹ ਸਾਡੇ ਅੰਦਰ ਜਾਊਗਾ।
ਹੂੰ ਹੂੰ ਹੂੰ
ਹੁਣ ਉਹ ਰਿਐਕਸ਼ਨ ਕੀ ਦਿੰਦਾ ਤੁਹਾਡੇ ਸਾਹਮਣੇ ਆਊਗਾ।
ਠੀਕ।
ਥੋੜ੍ਹਾ ਨੇੜਿਓਂ ਦਿਖਾਇਓ ਵੀ ਜੀ,
ਓਹੋ, ਇਹ ਤਾਂ ਕੱਢ ਕੇ ਬਾਹਰ ਮਾਰਿਆ ਜੀ।
ਕੱਢ ਕੇ ਬਾਹਰ ਮਾਰਿਆ।
ਹੂੰ
ਤੁਸੀਂ ਦੇਖੋਗੇ ਬੜੇ ਲੋਕਾਂ ਦੀ ਸ਼ਿਕਾਇਤ ਆ, ਉਹ ਕਹਿੰਦੇ ਖਾਧਾ ਹੋਇਆ ਖਾਣਾ ਮੂੰਹ 'ਚ ਬੁੜਕ ਕੇ ਵਾਪਸ ਆ ਜਾਂਦਾ, ਐਵੇਂ ਬੁੜਕ ਕੇ ਆਉਂਦਾ, ਕਿਉਂਕਿ ਅਸੀਂ ਉਹ ਗੋਲੀਆਂ ਖਾ ਰਹੇ ਹਾਂ।
ਐਵੇਂ ਬੁੜਕ ਕੇ ਆਉਂਦਾ। ਤੇ ਫਿਰ ਤੁਹਾਡਾ ਨੁਸਖਾ ਫਾਰਮੂਲਾ ਕਿਹੜਾ ਹੈਗਾ? ਤੁਹਾਡੇ ਕੋਲੋਂ ਵੀ ਕਾਫੀ ਲੋਕ ਹੈਗੇ ਨੇ ਜਿਹੜੇ ਐਸਿਡ ਵਾਲੇ, ਤੇਜ਼ਾਬ ਵਾਲੇ ਠੀਕ ਹੋ ਕੇ ਜਾਂਦੇ ਨੇ, ਉਹਨਾਂ ਨੂੰ ਕੀ ਕਰਦੇ ਹੋ?
ਹੁਣ ਤੁਸੀਂ ਇਹ ਵੀ ਦੇਖੋ ਵੀ ਵੱਧ ਖਾਣਾ ਖਾਧਾ ਹੋਇਆ।
ਠੀਕ ਹੈ।
ਹੁਣ ਇਸੇ ਦੇ ਵਿੱਚ ਆਪਾਂ ਮਹਾਰਾਜਾ ਸ਼ਾਹੀ ਸ਼ਰਬਤ ਪਾਵਾਂਗੇ, ਇੱਕ ਢੱਕਣ ਆ ਤੁਸੀਂ ਦੇਖੋ ਮਹਾਰਾਜਾ ਸ਼ਾਹੀ ਸ਼ਰਬਤ ਦਾ।
ਇੱਕ ਢੱਕਣ। ਠੀਕ ਹੈ।
ਆਪਾਂ ਇਹੀ ਪਾਣੀ ਜਿਹੜਾ ਤੁਹਾਡਾ ਢਿੱਡੋਂ ਢਿੱਡ ਭਰਿਆ ਹੋਇਆ, ਨੱਕੋ ਨੱਕ ਢਿੱਡ ਭਰਿਆ ਹੋਇਆ, ਉਹਦੇ ਵਿੱਚ ਆਪਾਂ ਇੱਕ ਢੱਕਣ ਪਾਇਆ। ਆਹ ਲਓ ਜੀ, ਹੁਣ ਇਹ ਘੁਲ ਗਿਆ।
ਤਾਂ ਘੁਲ ਗਿਆ ਜੀ।
ਇਹਨੇ ਮਦਦ ਕਰਨੀ ਹੈ ਤੁਹਾਡੇ ਲਿਵਰ ਦੀ ਵੀ, ਮਦਦ ਕਰਨੀ ਹੈ ਤੁਹਾਡੇ ਐਸਿਡ ਦੀ ਵੀ, ਮਦਦ ਕਰਨੀ ਹੈ ਤੁਹਾਡੇ ਖਾਣੇ ਦੀ ਵੀ, ਤਾਂ ਕਿ ਉਹ ਚੰਗੀ ਤਰ੍ਹਾਂ ਪਚ ਸਕੇ, ਨਾ ਕਿ ਉਹ ਉਬਾਲਾ ਖਾ ਕੇ ਬਾਹਰ ਆਵੇ। ਕੋਈ ਗੈਸ ਨਹੀਂ ਬਣਦੀ, ਕੋਈ ਉਬਾਲਾ ਨਹੀਂ ਖਾਂਦਾ ਹੈਗਾ। ਔਰ ਸਗੋਂ ਕੀ ਤੁਹਾਡਾ ਜਿਹੜਾ ਸਰੀਰ ਆ, ਤੁਹਾਡੇ ਜਿਹੜੇ ਤੇਜ਼ਾਬ ਨੇ, ਤੁਹਾਡੇ ਜਿਹੜੇ ਐਂਟੀ ਐਸਿਡ ਦੀ ਗੋਲੀ ਆ, ਉਹ ਸਾਰੀ ਜ਼ਿੰਦਗੀ ਵਾਸਤੇ ਲੈਣ ਦੀ ਲੋੜ ਨਹੀਂ ਪੈਂਦੀ।
ਹੂੰ
ਮਹਾਰਾਜਾ ਸ਼ਾਹੀ ਸ਼ਰਬਤ ਦਾ ਅਸੀਂ ਇਹ ਰਿਜ਼ਲਟ ਦੇਖਿਆ ਫਰੂਕੀ ਜੀ, ਜਿਹੜੇ ਬੰਦੇ ਦਾ ਫੈਟੀ ਲਿਵਰ ਆ ਗਿਆ ਗ੍ਰੇਡ 3, ਤਾਂ 45 ਦਿਨਾਂ ਦੇ ਵਿੱਚ ਅਸੀਂ ਉਹ ਰਿਵਰਸ ਹੁੰਦੇ ਦੇਖਿਆ।
ਹੂੰ ਜੇਕਰ ਤੁਹਾਨੂੰ ਅਸੀਂ ਇਹ ਗੱਲ ਸਮਝਾ ਦਈਏ ਜਾਂ ਇਹ ਗੱਲ ਕਹੀਏ ਕਿ ਰੋਟੀ ਖਾਣ ਉਪਰੰਤ ਤੁਹਾਨੂੰ ਜ਼ਿੰਦਗੀ ਭਰ ਕਦੇ ਵੀ ਰੋਟੀ ਨੂੰ ਹਜ਼ਮ ਕਰਨ ਵਾਸਤੇ ਨਾ ਕਿਸੇ ਗੋਲੀ ਦਾ, ਨਾ ਕਿਸੇ ਕੈਪਸੂਲ ਦਾ, ਨਾ ਕਿਸੇ ਅਸੀਂ ਕਹਿ ਲਈਏ ਕਿ ਜਿਹੜੀਆਂ ਫੱਕੀਆਂ ਅੱਜ ਕੱਲ੍ਹ ਚੱਲ ਰਹੀਆਂ ਨੇ ਹਜ਼ਮ ਕਰਨ ਵਾਲੀਆਂ, ਉਸ ਦਾ ਸਹਾਰਾ ਲੈਣਾ ਪਵੇ ਤਾਂ ਤੁਹਾਨੂੰ ਕਿਹੋ ਜਿਹਾ ਲੱਗੇਗਾ? ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਜਿਹੜੀ ayurveda ਦੇ ਪ੍ਰਬੰਧਕ ਯੋਧਾ ਸਿੰਘ, ਜਿਹੜੀ ਬੜੀ ਖਾਸ ਜਾਣਕਾਰੀ ਆਪਣੇ ਦਰਸ਼ਕਾਂ ਵਾਸਤੇ ਅੱਜ ਲੈ ਕੇ ਆਏ ਨੇ। ਸਮਝਾਂਗੇ ਕਿ ਕੀ ਦਿੱਕਤ, ਕੀ ਪਰੇਸ਼ਾਨੀ ਹੈ, ਸਾਡਾ ਰੋਟੀ ਖਾਣ ਦਾ ਤਰੀਕਾ ਗਲਤ ਹੋ ਗਿਆ, ਸਾਡਾ ਰੋਟੀ ਪਕਾਉਣ ਦਾ ਤਰੀਕਾ ਗਲਤ ਹੋ ਗਿਆ, ਜਾਂ ਫਿਰ ਸਾਡਾ ਉਸ ਰੋਟੀ ਪ੍ਰਤੀ ਨਜ਼ਰੀਆ ਚੇਂਜ ਹੋ ਗਿਆ। ਸਾਰੀਆਂ ਗੱਲਾਂ ਬਾਤਾਂ ਅਸੀਂ ਸਮਝਾਂਗੇ। ਬਹੁਤ ਬਹੁਤ ਸਵਾਗਤ ਹੈ ਯੋਧਾ ਜੀ ਇੱਕ ਵਾਰ ਫਿਰ ਤੁਹਾਡਾ haqeeqat TV Punjabi ਤੇ।
ਸਤਿ ਸ਼੍ਰੀ ਅਕਾਲ ਫਰੂਕੀ ਜੀ, ਸਤਿ ਸ਼੍ਰੀ ਅਕਾਲ ਦਰਸ਼ਕੋ, ਜਿੰਨੇ ਵੀ ਲੋਕ ਵੀਡੀਓ ਵੇਖ ਰਹੇ ਹੋ।
ਤੇ ਜਿਹੜਾ ਅੱਜ ਵਿਸ਼ੇ ਹੈ ਫਰੂਕੀ ਜੀ, ਵਾਕਈ ਬੜਾ ਤਕਲੀਫਦਾਇਕ ਹੈ। ਅਸੀਂ ਪਰਸਨਲ ਪ੍ਰੈਕਟਿਸ ਦੇ ਵਿੱਚ ਬੜੇ ਲੋਕ ਦੇਖਦੇ ਹਾਂ ਤੇ ਉਹਨਾਂ ਦਾ ਤੁਸੀਂ ਇਹ ਸਿਚੁਏਸ਼ਨ ਮਤਲਬ ਸੋਚ ਕੇ ਕਈ ਵਾਰੀ ਤਰਸ ਵੀ ਆਉਂਦਾ ਔਰ ਬੜੇ ਲੋਕ ਰੋਂਦੇ ਵੀ ਨੇ। ਉਹ ਕਹਿੰਦਾ ਬਸ ਸਾਡਾ ਤੇਜ਼ਾਬ ਖਤਮ ਕਰਾ ਦਿਓ, ਸਾਡੇ ਬਸ ਆਹ ਜਿਹੜੀ ਗੋਲੀ ਲੱਗ ਗਈ ਤੇਜ਼ਾਬ ਵਾਲੀ, ਇਹਨੂੰ ਖਤਮ ਕਰਾ ਦਿਓ। ਨਸ਼ੇੜੀ ਬੰਦੇ ਤੋਂ ਵੱਧ ਨਸ਼ੇੜੀ ਬੰਦੇ ਮੈਂ ਤੇਜ਼ਾਬ ਵਾਲੇ ਕੈਪਸੂਲ, ਤੇਜ਼ਾਬ ਵਾਲੀ ਗੋਲੀਆਂ ਦੇ ਦੇਖੇ ਆ। ਔਰ ਸਾਡੀ ਪ੍ਰੈਕਟਿਸ ਦੇ ਵਿੱਚ ਅਸੀਂ ਦੇਖਿਆ ਵੀ ਜੇ ਉਹ ਕੈਪਸੂਲ ਨਾ ਖਾਣ ਤਾਂ ਉਹਨਾਂ ਦਾ ਤੇਜ਼ਾਬ ਵੀ ਬਣਦਾ ਰਹੂਗਾ, ਪੋਟੀ ਵੀ ਨਹੀਂ ਆਉਣੀ ਹੈਗੀ, ਕਬਜ਼ ਉਹਨਾਂ ਨੂੰ ਰਹਿਣੀ ਆ ਔਰ ਕਰਦੇ ਕਰਦੇ ਵੱਡੀ ਆਂਤੜੀ ਦੇ ਵਿੱਚ ਜ਼ਖਮ ਪੈਦਾ ਹੋ ਜਾਣੇ, ਕੈਂਸਰ ਵਰਗੇ ਇੱਕ ਖਤਰਨਾਕ ਬਿਮਾਰੀ ਦਾ ਵੀ ਰੂਪ ਲੈ ਜਾਂਦੇ ਆ। ਤਾਂ ਉਹਨਾਂ ਲੋਕਾਂ ਵਾਸਤੇ ਇੱਕ ਜਿੰਨੇ ਵੀ ਸਾਡੇ ਸੱਜਣ ਪ੍ਰੇਮੀ ਪਿਆਰੇ ਦੇਖ ਰਹੇ ਨੇ ਇਸ ਵਕਤ ਵੀ ਭਾਈ ਆਪਣੇ ਕੋਲੇ ਕੁਦਰਤ ਨੇ ਇਸ ਤਰ੍ਹਾਂ ਦਾ ਬਲ ਬਖਸ਼ਿਆ, ਕੁਦਰਤ ਦੇ ਅੰਦਰ ਤਾਕਤ ਹੈ। ਕੁਦਰਤ ਕਹਿੰਦੀ ਹੈ ਸਾਡੀ ਸ਼ਰਨ ਆ ਜਾਓ ਤੇ ਅਸੀਂ ਤੁਹਾਨੂੰ ਬਚਾ ਲਾਂਗੇ।
ਠੀਕ ਹੈ,
ਪਰ ਬੰਦਾ ਆਰਟੀਫਿਸ਼ੀਅਲ ਜ਼ਿੰਦਗੀ ਜਿਉਣ ਦੇ ਚੱਕਰ ਦੇ ਵਿੱਚ ਆਪਦਾ ਕੂੰਡਾ ਵੀ ਕਰਾ ਰਿਹਾ, ਆਪਦਾ ਨੁਕਸਾਨ ਵੀ ਕਰਾ ਰਿਹਾ ਔਰ ਆਪਦੇ ਹੱਥ ਵੱਢ ਰਿਹਾ, ਆਪਦੀਆਂ ਜੜ੍ਹਾਂ ਵੱਢ ਰਿਹਾ। ਤੇ ਉਸੇ ਤਰ੍ਹਾਂ ਆਪਾਂ ਅੱਜ ਨੁਕਤਾ ਇੱਕ ਦੱਸਣਾ ਫਰੂਕੀ ਜੀ ਵੀ ਜਦੋਂ ਅਸੀਂ ਰੋਟੀ ਖਾਂਦੇ ਹਾਂ, ਇਹ ਜਿਹੜੇ ਦੋ ਗਲਾਸ ਇਹਦੇ ਵਿੱਚ ਅਸੀਂ ਲਏ ਨੇ, ਇਹ ਅਸੀਂ ਲੈਣ ਦਾ ਕਾਰਨ ਹੀ ਇਹ ਹੈ ਵੀ ਇਹ ਵੀਡੀਓ ਦੇ ਵਿੱਚ ਤੁਸੀਂ ਸਮਝ ਸਕੋ ਵੀ ਇਹ ਦੋ ਗਲਾਸ ਸਾਡੇ ਪੇਟ ਨੇ, ਸਾਡੀ ਢਿੱਡ ਹੈ।
ਠੀਕ ਹੈ। ਮਤਲਬ ਇਹ ਦੋਵੇਂ ਗਲਾਸ ਢਿੱਡ ਨੇ, ਇਹ ਢਿੱਡ ਨੂੰ ਰਿਪਰੈਜ਼ੈਂਟ ਕਰ ਰਹੇ ਨੇ।
ਹਾਂ ਬਿਲਕੁਲ, ਇਹ ਦੋ ਗਲਾਸ ਸਾਡੇ ਢਿੱਡ ਨੇ। ਹੁਣ ਇਹ ਦੋ ਗਲਾਸਾਂ ਦੇ ਵਿੱਚ ਤੁਸੀਂ ਦੇਖੋਗੇ ਵੀ ਇੱਕ ਦੇ ਵਿੱਚ ਇੰਨਾ ਕੁ ਪਾਣੀ ਹੈ, 1/4 ਪਾਣੀ ਹੈ, ਇੱਕ ਦੇ ਵਿੱਚ ਅਸੀਂ ਨੱਕੋ ਨੱਕ ਪਾਣੀ ਭਰ ਕੇ ਦਿਖਾਇਆ।
1/4। ਠੀਕ ਹੈ, ਠੀਕ ਹੈ,
ਇਹ ਉਦਾਹਰਨ ਦੇ ਨਾਲ ਆਪਾਂ ਪੰਜਾਬੀ ਬੰਦੇ ਤੇ ਆਪਣੇ ਦੇਸੀ ਲੈਂਗੁਏਜ ਦੇ ਵਿੱਚ ਸਾਨੂੰ ਸੌਖਾ ਹੋ ਜਾਂਦਾ ਜੇ ਅਸੀਂ ਕਿਸੇ ਚੀਜ਼ ਨੂੰ ਪ੍ਰੈਕਟੀਕਲ ਦੇਖੀਏ।
ਠੀਕ ਹੈ
ਤਾਂ ਉਹਨਾਂ ਲੋਕਾਂ ਵਾਸਤੇ ਬੜਾ ਸੌਖਾ ਤੇ ਪ੍ਰੈਕਟੀਕਲ ਇੱਕ ਟੋਟਕਾ ਲੈ ਕੇ ਆਏ ਆ, ਜਿਹਦੇ ਨਾਲ ਤੁਹਾਨੂੰ ਪਿਕਚਰ ਕਲੀਅਰ ਹੋ ਜੂ ਵੀ ਤੁਹਾਡਾ ਸ਼ੋਸ਼ਣ ਕਿਵੇਂ ਹੋ ਰਿਹਾ, ਤੁਹਾਡਾ ਕਿਵੇਂ ਆਪਦੀਆਂ ਹੀ ਦਵਾਈਆਂ ਤੁਸੀਂ ਜਿਹੜੀ ਆਪਦੀ ਮਨਮਰਜ਼ੀਆਂ ਨਾਲ ਖਾ ਰਹੇ ਹੋ ਜਾਂ ਜਿਹੜੇ ਤੁਸੀਂ ਐਂਟੀ ਐਸਿਡਸ ਖਾ ਰਹੇ ਹੋ ਕਿਵੇਂ ਕਿਸ ਹੱਦ ਤੱਕ ਤੁਹਾਨੂੰ ਨੁਕਸਾਨ ਦੇ ਰਹੇ ਨੇ ਔਰ ਸਾਰੀ ਜ਼ਿੰਦਗੀ ਵਾਸਤੇ ਨੁਕਸਾਨ ਦੇ ਰਹੇ ਨੇ।
ਜੀ, ਜੀ, ਠੀਕ ਹੈ।
ਤੇ ਉਹ ਤੁਸੀਂ ਇੱਕ ਚੀਜ਼ ਦੇਖੋ, ਮੇਰੇ ਕੋਲ ਪੇਸ਼ੈਂਟ ਆਉਂਦੇ ਆ, ਉਹ ਕਹਿੰਦੇ ਜੀ 6 ਮਹੀਨੇ ਤੱਕ ਡਾਕਟਰ ਨੇ ਕਿਹਾ ਵੀ ਇਹੀ ਕੈਪਸੂਲ ਖਾਣਾ।
ਹੂੰ
ਉਹ ਕੈਪਸੂਲ ਦੇਖਿਆ ਤਾਂ ਉਹ ਸਿੱਧਾ ਹੀ ਐਂਟੀ ਐਸਿਡ ਆ ਜੀ।
ਹੂੰ
ਉਹ ਕਹਿੰਦੇ ਵੀ ਇਹਦੇ ਨਾਲ ਐਸਿਡ ਨਹੀਂ ਬਣੂਗਾ, ਐਸਿਡ ਰਿਫਲੈਕਸ ਕੰਟਰੋਲ ਰਹੂਗਾ। ਤੇ ਮੈਂ ਕਿਹਾ ਹੁੰਦਾ ਕੀ ਹੈ ਜੀ ਖਾਂਦੇ ਸਾਰ? ਕਹਿੰਦੇ ਖਾਂਦੇ ਸਾਰ ਇੱਕੋ ਦਮ ਟਕਾ ਰਹਿੰਦਾ, ਸਾਨੂੰ ਲੱਗਦਾ ਵੀ ਬੜਾ ਆਰਾਮ ਆ ਗਿਆ।
ਹੂੰ
ਤੇ ਮੈਂ ਕਿਹਾ ਵੀ ਇਹ ਤਾਂ ਦਿੱਕਤ ਆਪਾਂ ਤੁਹਾਨੂੰ ਪਤਾ ਵੀ ਆਪਾਂ ਬਹੁਤ ਵੱਡੀ ਦਿੱਕਤ ਨੂੰ ਇੱਕ ਸੰਘੇੜ ਲੈਣਾ। ਉਹ ਕਹਿੰਦੇ ਵੀ ਨਹੀਂ ਹਜੇ ਨਹੀਂ ਸਾਨੂੰ ਪਤਾ ਲੱਗਦਾ। ਪਰ ਅਸੀਂ ਪ੍ਰੈਕਟਿਸ ਦੇ ਵਿੱਚ ਦੇਖਿਆ ਜਿਹੜੇ ਬੰਦੇ ਇਹੀ ਚੀਜ਼ 6 ਮਹੀਨੇ ਕਰ ਚੁੱਕੇ ਹੁੰਦੇ ਆ ਉਹ ਪਛਤਾਉਂਦੇ ਆ, ਜਿਹੜੇ ਹਜੇ ਸ਼ੁਰੂ ਕੀਤੇ ਹੁੰਦੇ ਉਹ ਸਾਨੂੰ ਹੀ ਅੱਖਾਂ ਕੱਢਦੇ, ਉਹ ਕਹਿੰਦੇ ਵੀ ਤੁਹਾਨੂੰ ਤਾਂ ਹਜੇ ਪਤਾ ਨਹੀਂ ਵੀ ਜਿਹੜੀ ਐਂਟੀ ਐਸਿਡ ਵਾਲੀ ਗੋਲੀ ਆ ਉਹ ਤਾਂ ਵਾਕਈ ਕਾਰੀਗਰ, ਕਿਉਂਕਿ ਉਹ ਰਿਜ਼ਲਟ ਮੌਕੇ 'ਤੇ ਦਿਖਾ ਦਿੰਦੀ ਹੈ ਤਾਂ ਬੰਦੇ ਨੂੰ ਲੱਗਦਾ ਵਾਕਈ ਫਰਕ ਆ।
ਹੂੰ ਠੀਕ ਹੈ।
ਸੋ ਮੈਂ ਬੇਨਤੀ ਕਰਦਾ, ਆਪਾਂ ਨਿੰਦਿਆ ਨਹੀਂ ਕਰਦੇ ਕਿਸੇ ਚੀਜ਼ ਦੀ, ਮੈਂ ਬੇਨਤੀ ਕਰਦਾ ਤੁਹਾਡੀ ਜ਼ਿੰਦਗੀ ਆ, ਤੁਹਾਡੇ ਹੱਥ ਹੈ, ਪਰਮਾਤਮਾ ਨੇ ਤੁਹਾਨੂੰ ਸੋਝੀ ਬਖਸ਼ੀ ਹੈ। ਤੁਸੀਂ ਇੱਕ ਵਾਰੀ ਵੀਡੀਓ ਐਂਡ ਤੱਕ ਦੇਖੋ, ਉਸ ਤੋਂ ਬਾਅਦ ਜਿਵੇਂ ਤੁਹਾਡਾ ਜੀ ਕਰੇ, ਜਿਵੇਂ ਤੁਹਾਡਾ ਦਿਲ ਕਰੇ, ਤੁਸੀਂ ਉਸ ਤਰ੍ਹਾਂ ਦਾ ਆਪਦਾ ਜ਼ਿੰਦਗੀ ਦਾ ਫੈਸਲਾ ਲਓ।
ਹੂੰ ਹੂੰ ਜੀ। ਹੁਣ ਕਰਨਾ ਕੀ ਹੈ ਜੀ? ਸਾਡੇ ਕੋਲ ਇੱਕ 1/4 ਯਾਨੀ ਕਿ ਗਲਾਸ ਦਾ ਇੱਕ ਹਿੱਸਾ ਪੇਟ ਰੂਪੀ ਗਲਾਸ ਦੇ ਵਿੱਚ ਇਹ ਕੀ ਚੀਜ਼ ਪਾਈ ਹੋਈ ਹੈ ਜੀ? ਫਿਰ ਇਹ ਕੀ ਚੀਜ਼ ਹੈ?
ਇਹ ਪਾਣੀ ਲਿਆ ਫਰੂਕੀ ਜੀ ਆਪਾਂ, ਬਹੁਤ ਬੇਸਿਕ ਚੀਜ਼ ਜਿਹੜਾ ਹਰ ਬੰਦਾ ਪੀਂਦਾ।
ਠੀਕ ਹੈ, ਠੀਕ ਹੈ,
ਬਹੁਤ ਸੌਖਾ ਚੀਜ਼ ਆਪਾਂ ਲਈਏ ਵੀ ਪਾਣੀ ਆਪਣੇ ਸਰੀਰ ਦੇ ਵਿੱਚ ਆ। ਪਾਣੀ ਦਾ ਉਦਾਹਰਣ ਆਪਾਂ ਇਹ ਪੇਸ਼ ਕਰ ਰਹੇ ਵੀ ਇਹ ਸਾਡੇ ਪੇਟ ਦੇ ਵਿੱਚ ਜਿਹੜਾ ਕੁਦਰਤੀ ਤੇਜ਼ਾਬ ਬਣਦਾ, ਕੁਦਰਤੀ ਜਿਹੜਾ ਅਸੀਂ ਖਾਣਾ ਖਾਂਦੇ ਹਾਂ ਜਾਂ ਕੁਦਰਤੀ ਜਿਹੜੀ ਅਸੀਂ ਆਪਦੀ ਡਾਈਟ ਲੈ ਲਈ।
ਠੀਕ ਹੈ।
ਹੁਣ ਫਰਜ਼ ਕਰ ਲਓ ਬੰਦੇ ਬਿਜ਼ੀ ਨੇ, ਮੈਂ ਸਮਝ ਸਕਦਾ ਸਾਡੇ ਕਈ ਸੱਜਣ ਨੇ ਜਿਹੜੇ ਚੰਗੇ ਵਪਾਰੀ ਨੇ, ਉਹ ਸਵੇਰੇ ਰੋਟੀ ਖਾਂਦੇ ਆ, ਮੁੜ ਕੇ ਸਿੱਧਾ ਜਾ ਕੇ ਰਾਤ ਨੂੰ ਰੋਟੀ ਖਾਂਦੇ ਆ।
ਹੂੰ
ਤਾਂ ਮੈਂ ਉਹਨਾਂ ਅੱਗੇ ਹੱਥ ਜੋੜਦਾ ਵੀ ਵੀਰੋ ਦੇਖੋ ਤੁਹਾਡੇ ਨਾਲ ਕੀ ਹੋ ਰਿਹਾ ਵਾ। ਸਵੇਰੇ ਉੱਠ ਕੇ ਰੋਜ਼ ਤੁਸੀਂ ਐਂਟੀ ਐਸਿਡ ਵਾਲੀ ਗੋਲੀ ਲੈਂਦੇ ਹੋ, ਉੱਥੇ ਦਿੱਕਤ ਕੀ ਆ ਰਹੀ ਆ?
ਹੂੰ
ਤੁਸੀਂ ਜਦੋਂ ਸਵੇਰੇ ਐਂਟੀ ਐਸਿਡ ਵਾਲੀ ਗੋਲੀ ਲੈਂਦੇ ਹੋ ਤਾਂ ਉਸੇ ਤਰ੍ਹਾਂ ਦੀ ਇੱਕ ਗੋਲੀ ਅਸੀਂ ਅੱਜ ਇੱਕ ਚੂਰ ਕਰਕੇ ਰੱਖੀ ਹੋਈ ਆ, ਆਹ ਤੁਸੀਂ ਦੇਖੋ,
ਠੀਕ ਹੈ। ਮਤਲਬ ਜਿਸ ਤਰ੍ਹਾਂ ਦੀ ਗੋਲੀ ਕੰਮ ਕਰਦੀ ਹੈ ਉਸ ਤਰੀਕੇ ਦੀ ਇਹ ਜਿਹੜਾ ਤੁਸੀਂ ਬਣਾਇਆ ਹੋਇਆ ਨੁਸਖਾ ਫਾਰਮੂਲਾ ਸੇਮ ਸਾਲਟ।
ਇਹ ਸੇਮ ਸਾਲਟ ਹੈ ਜੀ, ਸੇਮ ਸਾਲਟ ਹੈ।
ਅੱਛਾ, ਤੇ ਇਹ ਜਿਹੜਾ ਪਾਣੀ ਰਿਪਰੈਜ਼ੈਂਟ ਕਰ ਰਿਹਾ, ਇਹ ਸਾਡੇ ਭੋਜਨ ਨੂੰ ਨੱਕੋ ਨੱਕ ਜਿਹੜਾ ਅਸੀਂ ਪੂਰਾ ਰੱਜ ਕੇ ਖਾ ਲੈਂਦੇ ਹਾਂ ਉਹ ਚੀਜ਼ ਹੈ।
ਬਿਲਕੁਲ ਬਿਲਕੁਲ। ਜਿਵੇਂ
ਤੇ ਫਿਰ ਇਹ ਖਾਲੀ ਕੋਈ ਛੱਡਿਆ ਹੋਇਆ?
ਜਦੋਂ ਅਸੀਂ ਸਵੇਰ ਤੱਕ ਰੋਟੀ ਖਾਧੀ, ਉਦੋਂ ਬਾਅਦ ਰਾਤ ਨੂੰ ਜਾ ਕੇ ਰੋਟੀ ਖਾਧੀ, ਤਾਂ ਆਪਣੇ ਪੰਜਾਬੀਆਂ ਦੇ ਵਿੱਚ ਅਕਸਰ ਅਸੀਂ ਦੇਖਦੇ ਹਾਂ ਉਹ ਕਹਿੰਦੇ ਰਾਤ ਦੀ ਰੋਟੀ ਰੱਜ ਕੇ ਖਾਣੀ ਆ।
ਹੂੰ
ਹੁਣ ਰੱਜ ਕੇ ਖਾ ਲਈ ਤਾਂ ਨੱਕੋ ਨੱਕ ਅਸੀਂ ਭਰ ਲਈ। ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਪਹਿਲੀ ਗੱਲ ਤੁਸੀਂ ਥੋੜ੍ਹਾ ਥੋੜ੍ਹਾ ਪੋਰਸ਼ਨ ਖਾਓ, ਸਵੇਰੇ ਵੀ ਖਾਓ, ਦੁਪਹਿਰੇ ਵੀ ਖਾਓ, ਰਾਤ ਨੂੰ ਵੀ ਖਾਓ, ਵਿੱਚ ਫਰੂਟ ਖਾਓ।
ਕਿੰਨਾ ਖਾਓ?
ਤੁਸੀਂ ਇੰਨਾ ਕੁ ਖਾਓ ਵੀ ਤੁਸੀਂ ਖੁਰਾਕ ਆਪਦੀ ਨੂੰ ਤਿੰਨ ਹਿੱਸਿਆਂ 'ਚ ਵੰਡ ਲੈਣਾ, ਇੱਕ ਖਾਣਾ, ਦੂਜਾ ਪਾਣੀ ਤੇ ਤੀਜੀ ਹਵਾ।
ਜਿਵੇਂ ਕਿ? ਠੀਕ ਹੈ, ਠੀਕ ਹੈ। ਅੱਛਾ।
ਤੁਸੀਂ ਇਹ ਤਿੰਨਾਂ ਚੀਜ਼ਾਂ ਵਾਸਤੇ ਜਗ੍ਹਾ ਛੱਡੋ ਤਾਂ ਜੋ ਤੁਹਾਡਾ ਸਰੀਰ ਜਿਹੜਾ ਅੱਗੇ ਕੁਦਰਤੀ ਕਿਰਿਆ ਅੱਗੇ ਪਰਸਿਊ ਕਰੇ ਜਾਂ ਅੱਗੇ ਉਹਦੇ ਜਦੋਂ ਆਪਦੀ ਕਾਰਵਾਈ ਪਾਵੇ, ਤਾਂ ਉਸ ਵਕਤ ਜੇ ਕੋਈ ਉਹ ਤੇਜ਼ਾਬ ਬਣਾਉਂਦਾ ਵੀ ਹੈ ਤਾਂ ਉਹਦੇ ਕੋਲੇ ਜਗ੍ਹਾ ਤਾਂ ਹੋਵੇ ਵੀ ਉਹ ਗੈਸ ਰਿਲੀਜ਼ ਕਰ ਸਕੇ, ਤੁਹਾਨੂੰ ਪੱਦ ਆ ਸਕੇ, ਤੁਹਾਨੂੰ ਢਕਾਰ ਆ ਸਕੇ।
ਹੂੰ ਠੀਕ ਹੈ, ਤੇਜ਼ਾਬ ਬਣਾਉਣਾ।
ਪਰ ਮਸਲਾ ਇੱਥੇ ਫਸ ਗਿਆ, ਅਸੀਂ ਨੱਕੋ ਨੱਕ ਜਦੋਂ ਖਾਣਾ ਖਾ ਲਿਆ, ਉਹ ਉਦੋਂ ਵੱਡੀ ਅਸੀਂ ਬਿਮਾਰੀ ਛੇੜ ਲਈ।
ਹੂੰ ਜੀ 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 ਜੀ।
ਤੇ ਉਹ ਬਿਮਾਰੀ ਪਹਿਲਾਂ ਤਾਂ ਅਸੀਂ ਇੱਕ ਬੜੀ ਸੋਹਣੀ ਪੰਜਾਬੀ 'ਚ ਕਹਾਵਤ ਆ ਫਰੂਕੀ ਜੀ, ਤੁਹਾਡੇ ਵਰਗੇ ਸੱਜਣ ਨੇ ਸਲਾਹ ਮਸ਼ਵਰਾ ਕਰਦੇ ਆ ਤਾਂ ਉਹ ਬੜੀਆਂ ਚੀਜ਼ਾਂ ਸਿੱਖਦੇ ਆ। ਉਹ ਕਹਿੰਦੇ ਇੱਕ ਤਾਂ ਸੀ ਪਹਿਲਾਂ ਕਮਲੀ, ਉੱਤੋਂ ਰਾਹ ਸਿਵਿਆਂ ਦੇ ਪੈ ਗਈ।
ਹੂੰ ਹੂੰ
ਸੋ ਇੱਕ ਤਾਂ ਅਸੀਂ ਪਹਿਲਾਂ ਹੀ ਕਮਲ ਘੋਟ ਰਹੇ ਹਾਂ ਦੱਬ ਕੇ ਖਾਣਾ ਖਾ ਕੇ, ਬਹੁਤ ਵੱਡਾ ਕਮਲ ਘੋਟ ਰਹੇ ਹਾਂ ਅਸੀਂ, ਰੱਜ ਕੇ ਖਾ ਰਹੇ ਹਾਂ, ਅੰਨੇ ਵਾਹ ਖਾਣਾ ਖਾ ਰਹੇ ਹਾਂ, ਬਿਲਕੁਲ ਨੱਕੋ ਨੱਕ ਭਰ ਰਹੇ ਹਾਂ।
ਕਮਲ ਘੁੱਟਣਾ ਜੀ, ਰੱਜ ਕੇ ਖਾਣਾ। ਠੀਕ ਹੈ,
ਔਰ ਦੂਸਰੀ ਗੱਲ ਉਹਦੇ ਉੱਤੇ ਦੇ ਅਸੀਂ ਐਂਟੀ ਐਸਿਡ ਵਰਗੀਆਂ ਗੋਲੀਆਂ ਲੈ ਰਹੇ ਹਾਂ, ਤਾਂ ਉਹ ਆਪਦਾ ਨੁਕਸਾਨ ਬਹੁਤ ਵੱਡਾ ਆਪਾਂ ਕਰਾ ਰਹੇ ਹਾਂ।
ਠੀਕ ਹੈ, ਠੀਕ ਹੈ।
ਹੁਣ ਜਦੋਂ ਅਸੀਂ ਆਹ ਗੋਲੀ ਲੈ ਲਈ ਜੀ, ਇਹ ਗੋਲੀ ਦਾ ਸਾਡਾ ਜਿਹੜਾ ਸਾਲਟ ਹੈ ਉਹ ਸਾਡੇ ਅੰਦਰ ਜਾਊਗਾ, ਹੁਣ ਉਹ ਰਿਐਕਸ਼ਨ ਕੀ ਦਿੰਦਾ ਤੁਹਾਡੇ ਸਾਹਮਣੇ ਆਊਗਾ।
ਹੂੰ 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 ਠੀਕ ਹੈ।
ਥੋੜ੍ਹਾ ਨੇੜਿਓਂ ਦਿਖਾਇਓ ਵੀ ਜੀ।
ਓਹੋ,
ਠੀਕ ਹੋ ਗਿਆ ਜੀ, ਕੱਢ ਕੇ ਬਾਹਰ ਮਾਰਿਆ।
ਇਹ ਤਾਂ ਕੱਢ ਕੇ ਬਾਹਰ ਮਾਰਿਆ ਜੀ। ਹੂੰ
ਤੁਸੀਂ ਦੇਖੋਗੇ ਬੜੇ ਲੋਕਾਂ ਦੀ ਸ਼ਿਕਾਇਤ ਆ, ਉਹ ਕਹਿੰਦੇ ਖਾਧਾ ਹੋਇਆ ਖਾਣਾ ਮੂੰਹ 'ਚ ਬੁੜਕ ਕੇ ਵਾਪਸ ਆ ਜਾਂਦਾ, ਐਵੇਂ ਬੁੜਕ ਕੇ ਆਉਂਦਾ, ਕਿਉਂਕਿ ਅਸੀਂ ਉਹ ਗੋਲੀਆਂ ਖਾ ਰਹੇ ਹਾਂ।
ਐਵੇਂ ਬੁੜਕ ਕੇ ਆਉਂਦਾ। ਓਕੇ,
ਦੂਸਰੀ ਗੱਲ, ਜੇ ਚਲੋ ਮੈਂ ਕਹਿੰਦਾ ਤੁਹਾਨੂੰ ਲੋੜ ਪੈ ਵੀ ਰਹੀ ਆ, ਹੁਣ ਆਹ ਦੇਖੋ ਜੀ, ਅਸੀਂ ਘੱਟ ਖਾਣਾ ਖਾਧਾ, ਬਰਾਬਰ ਮਾਤਰਾ 'ਚ ਖਾਣਾ ਖਾਧਾ, ਜੇ ਅਸੀਂ ਸਾਨੂੰ ਫਰਜ਼ ਮੇਰੇ ਮੁਤਾਬਕ ਨਹੀਂ ਜੀ, ayurveda ਦੇ ਮੁਤਾਬਕ ਖਾਧਾ ਜਿਵੇਂ ਅਸੀਂ ਦੱਸ ਰਹੇ ਹਾਂ।
ਠੀਕ ਹੈ, ਮਤਲਬ ਤੁਹਾਡੇ ਮੁਤਾਬਕ ਖਾਧਾ ਜੀ ਜੀ, ਜਿਵੇਂ ਤੁਸੀਂ ਦੱਸ ਰਹੇ ਹੋ।
ਔਰ ਦੂਸਰੀ ਗੱਲ, ਜੇ ਇੱਕ ਟਾਈਮ ਵਾਸਤੇ ਆਪਾਂ ਇਹ ਵੀ ਮੰਨ ਲੈਂਦੇ ਹਾਂ ਵੀ ਜੇ 6 ਮਹੀਨੇ ਸਾਲ ਦੇ ਵਿੱਚ ਤੁਹਾਨੂੰ ਲੋੜ ਪੈ ਵੀ ਗਈ, ਵੈਸੇ ਲੋੜ ਪੈਣੀ ਨਹੀਂ ਕਿਉਂਕਿ ਨੱਕੋ ਨੱਕ ਨਹੀਂ ਭਰਿਆ ਹੋਇਆ ਤਾਂ ਇਹਨੇ ਆਪ ਹੀ ਆਪਦੇ ਐਸਿਡ ਖੋਲੀ ਜਾਣੇ ਆ, ਪਰ ਜੇ ਲੋੜ ਪੈ ਵੀ ਗਈ, ਤੁਹਾਨੂੰ ਗੋਲੀ ਲੈਣ ਦੀ ਲੋੜ ਵੀ ਪੈ ਗਈ, ਤਾਂ ਚਾਹੇ ਤੁਸੀਂ ਆਹ ਦੇਖੋ ਸੇਮ ਦਵਾਈ ਆਪਾਂ ਇਹਦੇ 'ਚ ਪਾਉਂਦੇ ਹਾਂ,
ਠੀਕ ਹੈ, ਠੀਕ ਹੈ, ਠੀਕ ਹੈ।
ਹੁਣ ਇਹਦੇ 'ਚ ਤੁਸੀਂ ਦੇਖੋ ਐਸਿਡ ਰਿਫਲੈਕਸ ਕਿੰਨਾ ਹੋਇਆ ਤੇ ਇਹਦੇ 'ਚ ਐਸਿਡ ਰਿਫਲੈਕਸ ਕਿੰਨਾ ਹੋਇਆ। ਇਹ ਜਿਹੜੀ ਉੱਪਰਲੀ ਆਂਤੜੀ ਦੇ ਆਹ ਤੁਹਾਡਾ ਸਾਰਾ ਮਲ ਬਾਹਰ ਆ ਗਿਆ, ਇਹ ਸਭ ਨੁਕਸਾਨ ਕਰ ਰਿਹਾ। ਇਹਦੇ ਵਿੱਚ ਜੇ ਬਾਹਰ ਆਇਆ ਵੀ ਤਾਂ ਇੰਨਾ ਕੁ ਆਇਆ ਹੈ, ਇਹ ਵੀ ਨੁਕਸਾਨਦਾਇਕ।
ਠੀਕ ਹੈ।
ਪਰ ਅਸੀਂ ਕੀ ਕਹਿੰਦੇ ਆ ਵੀ ਤੁਸੀਂ ਕੀ ਕਰੋ, ਜੇ ਤੁਹਾਨੂੰ ਇਸ ਤਰ੍ਹਾਂ ਦੀ ਦਿੱਕਤ,
ਚਾਹੇ ਥੋੜਾ ਚਾਹੇ ਬਹੁਤਾ, ਨੁਕਸਾਨ ਦੋਨਾਂ ਦਾ ਹੀ ਹੈ।
ਨੁਕਸਾਨ ਹੈਗਾ, ਪਰ ਐਟਲੀਸਟ ਇਹਦੇ ਵਿੱਚ ਇਹਦੇ ਕੋਲ ਜਗ੍ਹਾ ਸੀਗੀ।
ਠੀਕ ਹੈ।
ਤੁਸੀਂ ਇੱਕ ਚੀਜ਼ ਦੇਖੋ, ਇਹਦੇ ਵਿੱਚ ਜੇ ਬਾਹਰ ਆਇਆ ਵੀ ਤਾਂ ਇੰਨਾ ਆਇਆ, ਇਹਦੇ ਵਿੱਚ ਤੁਸੀਂ ਦੇਖੋ ਕਿੰਨਾ ਆਇਆ। ਆਪਾਂ ਇਹਨੂੰ ਵੀ ਇੱਥੇ ਡੋਲ ਲੈਂਦੇ ਹਾਂ। ਹੁਣ ਇੱਕ ਚੋਂ ਇੰਨਾ ਵਾਪਸ ਆਇਆ, ਇੱਕ ਚੋਂ ਇੰਨਾ ਵਾਪਸ ਆਇਆ। ਤੇ ਜਿਹੜੇ ਬੰਦੇ ਨੂੰ ਇੰਨਾ ਰੋਜ਼ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੰਨਾ ਤੇਜ਼ਾਬ ਬਣ ਰਿਹਾ, ਇੰਨਾ ਐਸਿਡ ਬਾਹਰ ਨਿਕਲ ਰਿਹਾ ਸਰੀਰ ਦੇ ਵਿੱਚੋਂ, ਉਹ ਕਦੋਂ ਆਪਦੀ ਖੁਰਾਕ ਪਚਾਊਗਾ?
ਠੀਕ ਹੈ।
ਕਦੋਂ ਜਾ ਕੇ ਉਹਨੂੰ ਆਪਦੀ ਖੁਰਾਕ ਲੱਗੂਗੀ? ਫਿਰ ਲੋਕ ਕਹਿੰਦੇ ਸਾਨੂੰ ਅਲਸਰੇਟਿਵ ਕੋਲਾਈਟਿਸ ਹੋ ਗਿਆ, ਟੱਟੀ ਦੇ ਵਿੱਚ ਝੱਗ ਆਉਣ ਲੱਗ ਗਈ, ਸਾਨੂੰ ਕਬਜ਼ ਦੀ ਦਿੱਕਤ ਆਉਣ ਲੱਗ ਗਈ, ਸਾਡੇ ਸਕਿਨ ਦੀ ਇਨਫੈਕਸ਼ਨ ਹੋ ਗਈ, ਸਿਰ ਦੇ ਵਿੱਚੋਂ ਵਾਲ ਉੱਡਣ ਲੱਗ ਗਏ, WBC cell ਵਧਣ ਲੱਗ ਗਏ। ਉਹ ਆਪਾਂ ਨੂੰ ਬਹੁਤ ਇੱਕ ਪ੍ਰੈਕਟੀਕਲ ਉਦਾਹਰਨ ਦੇ ਨਾਲ ਆਪਾਂ ਸਮਝ ਸਕਦੇ ਵੀ ਕਿੱਥੇ ਦਿੱਕਤ ਆ ਰਹੀ
ਜੀ। ਅੱਛਾ, ਫਿਰ ਜੇ ਮਾਮਲੋ ਅਸੀਂ ਮੰਨ ਕੇ ਚੱਲਦੇ ਹਾਂ ਵੀ ਇਹ ਚੀਜ਼ ਅਸੀਂ ਕਰ ਲਈ ਹੈ, ਤੇ ਫਿਰ ਤੁਹਾਡਾ ਨੁਸਖਾ ਫਾਰਮੂਲਾ ਕਿਹੜਾ ਹੈਗਾ?
ਜੀ।
ਤੁਹਾਡੇ ਕੋਲੋਂ ਵੀ ਕਾਫੀ ਲੋਕ ਹੈਗੇ ਨੇ ਜਿਹੜੇ ਐਸਿਡ ਵਾਲੇ, ਤੇਜ਼ਾਬ ਵਾਲੇ ਠੀਕ ਹੋ ਕੇ ਜਾਂਦੇ ਨੇ, ਉਹਨਾਂ ਨੂੰ ਕੀ ਕਰਦੇ ਹੋ?
ਵੇਖੋ, ਅਸੀਂ ਉਹਨਾਂ ਨੂੰ ਇੱਕ ਚੀਜ਼ ਦਿੰਦੇ ਹੁੰਦੇ ਹਾਂ, ਅਸੀਂ ਉਹਨਾਂ ਨੂੰ ਦਿੰਦੇ ਹੁੰਦੇ ਹਾਂ ਮਹਾਰਾਜਾ ਸ਼ਾਹੀ ਸ਼ਰਬਤ।
ਠੀਕ ਹੈ।
ਠੀਕ ਹੈ ਜੀ।
ਇਹ ਕੀ ਚੀਜ਼ ਹੈ?
ਇਹ ਬੇਸਿਕ ਇੱਕ ਆਯੁਰਵੈਦਿਕ ਫਾਰਮੂਲੇਸ਼ਨ ਹੈ ਜਿਹਦੇ ਵਿੱਚ 100% ਆਯੁਰਵੈਦਿਕ ਜੜੀ ਬੂਟੀਆਂ ਅਸੀਂ ਵਰਤ ਕੇ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਪਹਿਲੀ ਗੱਲ ਜਿਹੜਾ ਤੁਸੀਂ ਵੱਧ ਖਾਣਾ ਖਾ ਵੀ ਲਿਆ, ਹੁਣ ਤੁਸੀਂ ਇਹ ਵੀ ਦੇਖੋ ਵੀ ਵੱਧ ਖਾਣਾ ਖਾਧਾ ਹੋਇਆ, ਹੁਣ ਇਸੇ ਦੇ ਵਿੱਚ ਆਪਾਂ ਮਹਾਰਾਜਾ ਸ਼ਾਹੀ ਸ਼ਰਬਤ ਪਾਵਾਂਗੇ।
ਠੀਕ ਹੈ। ਠੀਕ ਹੈ।
ਤੇ ਮੈਂ ਬੇਨਤੀ ਕਰੂੰਗਾ ਵੀਰ ਜੀ ਤੁਸੀਂ ਬਿਲਕੁਲ ਨੇੜਿਓਂ ਦਿਖਾ ਦਿਓ ਤਾਂ ਕਿ ਉਹ ਪਤਾ ਲੱਗ ਜਾਵੇ ਵੀ ਕਿਵੇਂ ਘੁਲਦੀ ਹੈ ਚੀਜ਼।
ਇੱਕ ਢੱਕਣ।
ਇੱਕ ਢੱਕਣ ਆਹ ਤੁਸੀਂ ਦੇਖੋ ਮਹਾਰਾਜਾ ਸ਼ਾਹੀ ਸ਼ਰਬਤ ਦਾ, ਆਪਾਂ ਇਹੀ ਪਾਣੀ ਜਿਹੜਾ ਤੁਹਾਡਾ ਢਿੱਡੋਂ ਢਿੱਡ ਭਰਿਆ ਹੋਇਆ, ਨੱਕੋ ਨੱਕ ਢਿੱਡ ਭਰਿਆ ਹੋਇਆ, ਉਹਦੇ ਵਿੱਚ ਆਪਾਂ ਇੱਕ ਢੱਕਣ ਪਾਇਆ।
ਠੀਕ ਹੈ।
ਆਹ ਲਓ ਜੀ,
ਕਿਆ ਇਹ ਤਾਂ ਘੁਲ ਗਿਆ ਜੀ।
ਹੁਣ ਇਹ ਘੁਲ ਗਿਆ। ਔਰ ਇਹਦਾ ਖਾਸੀਅਤ ਕੀ ਹੈ ਫਰੂਕੀ ਜੀ, ਇਹ 100% ਆਯੁਰਵੈਦਿਕ ਹੋਣ ਦਾ ਬੈਨੀਫਿਟ ਸਾਨੂੰ ਕੀ ਹੈ ਵੀ ਇਹਨੇ ਮਦਦ ਕਰਨੀ ਹੈ ਤੁਹਾਡੇ ਲਿਵਰ ਦੀ ਵੀ, ਮਦਦ ਕਰਨੀ ਹੈ ਤੁਹਾਡੇ ਐਸਿਡ ਦੀ ਵੀ, ਮਦਦ ਕਰਨੀ ਹੈ ਤੁਹਾਡੇ ਖਾਣੇ ਦੀ ਵੀ, ਤਾਂ ਕਿ ਉਹ ਚੰਗੀ ਤਰ੍ਹਾਂ ਪਚ ਸਕੇ, ਨਾ ਕਿ ਉਹ ਉਬਾਲਾ ਖਾ ਕੇ ਬਾਹਰ ਆਵੇ। ਹੁਣ ਜੇ ਤੁਸੀਂ ਇੰਨਾ ਪ੍ਰੋਪਰ ਮਾਤਰਾ ਦੇ ਵਿੱਚ ਖਾਣਾ ਖਾਂਦੇ ਹੋ ਤਾਂ ਤੁਸੀਂ ਫਿਰ ਵੀ ਜੇ ਤੁਹਾਨੂੰ ਫੈਟੀ ਲਿਵਰ ਹੋ ਗਿਆ ਤਾਂ ਮੈਂ ਤੁਹਾਨੂੰ ਕਹਿੰਦਾ ਪਹਿਲਾਂ ਤਾਂ ayurveda ਦੇ ਨਾਲ ਜੁੜੋ। ਜਦੋਂ ਤੁਸੀਂ ਜੁੜ ਗਏ ਤਾਂ ਉਹਦੇ ਨਾਲ ਜੇ ਤੁਹਾਨੂੰ ਦਿੱਕਤ ਪਰੇਸ਼ਾਨੀ ਲਿਵਰ ਦੀ ਹੈਗੀ ਆ, ਹੁਣ ਤੁਸੀਂ ਇਹਦੇ ਵਿੱਚ ਮਹਾਰਾਜਾ ਸ਼ਾਹੀ ਸ਼ਰਬਤ ਪੀਣਾ ਸ਼ੁਰੂ ਕਰ ਦਿੰਦੇ ਹੋ ਜੀ, ਕੋਈ ਗੈਸ ਨਹੀਂ ਬਣਦੀ, ਕੋਈ ਉਬਾਲਾ ਨਹੀਂ ਖਾਂਦਾ ਹੈਗਾ। ਔਰ ਸਗੋਂ ਕੀ ਤੁਹਾਡਾ ਜਿਹੜਾ ਸਰੀਰ ਆ, ਤੁਹਾਡੇ ਜਿਹੜੇ ਤੇਜ਼ਾਬ ਨੇ, ਤੁਹਾਡੇ ਜਿਹੜੇ ਐਂਟੀ ਐਸਿਡ ਦੀ ਗੋਲੀ ਆ, ਉਹ ਸਾਰੀ ਜ਼ਿੰਦਗੀ ਵਾਸਤੇ ਲੈਣ ਦੀ ਲੋੜ ਨਹੀਂ ਪੈਂਦੀ। ਬਿਲਕੁਲ
ਅੱਛਾ, ਫਿਰ ਇਹਦੇ ਨਾਲ ਫਰਕ ਕੀ ਪਊਗਾ? ਜਿਹੜਾ ਇੱਕ ਲਗਾਤਾਰ ਜਦੋਂ ਅਸੀਂ ਗੋਲੀਆਂ, ਕੈਪਸੂਲ ਹਾਜ਼ਮੇ ਵਾਲੇ ਲੈਂਦੇ ਹਾਂ, ਉਹ ਜਾਂ ਜਿਹੜੀਆਂ ਫੱਕੀਆਂ ਅੱਜ ਕੱਲ੍ਹ ਚੱਲੀਆਂ ਹੋਈਆਂ ਨੇ ਉਹ ਲੈਂਦੇ ਹਾਂ, ਮਤਲਬ ਮੈਂ ਫੱਕੀਆਂ ਨਹੀਂ, ਮੈਂ ਹਮੇਸ਼ਾ ਭੁੱਕੀ ਹੀ ਕਹਿਣਾ ਹੁੰਦਾ ਵੀ ਉਹ ਤਾਂ ਇੱਕ ਆਦਤ ਭੁੱਕੀਆਂ ਵਾਂਗੂ ਲੱਗੀ ਹੁੰਦੀ ਹੈ।
ਜੀ। ਹਾਂਜੀ ਹਾਂਜੀ ਹਾਂਜੀ। ਦੇਖੋ, ਮੈਂ ਉਹਨਾਂ ਅੱਗੇ ਬੇਨਤੀ ਕਰਨਾ ਚਾਹੁੰਦਾ ਵੀਰੋ, ਮੇਰਾ ਮਸਲਾ ਇਹ ਨਹੀਂ ਹੈਗਾ ਵੀ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਨਾਲ ਠੀਕ ਹੋਵੋ। ਮੇਰਾ ਮਸਲਾ ਇਹ ਹੈ ਤੁਹਾਨੂੰ ਜਾਣਕਾਰੀ ਹੋਵੇ। ਤੁਹਾਡੇ ਕੋਲੇ ਜਾਣਕਾਰੀ ਪਹੁੰਚ ਗਈ। ਮੈਂ ਤੁਹਾਨੂੰ ਇੱਕ ਬੇਨਤੀ ਕੀਤੀ ਸੀ, ਵੀਡੀਓ ਲਾਸਟ ਤੱਕ ਦੇਖ ਲਓ। ਇਸ ਤੋਂ ਬਾਅਦ ਜੋ ਤੁਹਾਡਾ ਜੀ ਕਰੇ, ਜੋ ਤੁਹਾਡਾ ਦਿਲ ਮੰਨੇ, ਤੁਸੀਂ ਉਧਰ ਨੂੰ ਪ੍ਰੋਸੀਡ ਕਰੋ, ਪਰ ਤੁਸੀਂ ਐਟਲੀਸਟ ਹੋਰ ਨਹੀਂ ਕੁਝ ਕਰ ਸਕਦੇ। ਫਰਜ਼ ਕਰ ਲਓ ਆਪਾਂ ਕਹਿੰਦੇ ਜੇ ਅਸੀਂ ਮਹਾਰਾਜਾ ਸ਼ਾਹੀ ਸ਼ਰਬਤ ਹਜੇ ਠਹਿਰ ਕੇ ਲਵਾਂਗੇ, ਪਹਿਲਾਂ ਰਿਪੋਰਟਾਂ ਕਰਾਵਾਂਗੇ। ਮਹਾਰਾਜਾ ਸ਼ਾਹੀ ਸ਼ਰਬਤ ਦਾ ਅਸੀਂ ਇਹ ਰਿਜ਼ਲਟ ਦੇਖਿਆ ਫਰੂਕੀ ਜੀ, ਜਿਹੜੇ ਬੰਦੇ ਦਾ ਫੈਟੀ ਲਿਵਰ ਆ ਗਿਆ ਗ੍ਰੇਡ 3, ਤਾਂ 45 ਦਿਨਾਂ ਦੇ ਵਿੱਚ ਅਸੀਂ ਉਹ ਰਿਵਰਸ ਹੁੰਦੇ ਦੇਖੇ ਆ।
ਠੀਕ ਹੈ।
ਸੋ ਉਸੇ ਤਰ੍ਹਾਂ ਜੇ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਹੈਗੀ ਹੈ ਤਾਂ ਆਪਾਂ ਮਹਾਰਾਜਾ ਸ਼ਾਹੀ ਸ਼ਰਬਤ ਵੱਲੋਂ ਜਾਂਦੇ ਹਾਂ। ਜੇ ਆਪਾਂ ਨੂੰ ਦਿੱਕਤ ਪਰੇਸ਼ਾਨੀ ਨਹੀਂ ਹੈਗੀ ਪਰ ਫਿਰ ਵੀ ਅਸੀਂ ਗੋਲੀ ਲੈਂਦੇ ਹਾਂ, ਤਾਂ ਸਾਨੂੰ ਇੱਥੇ ਨਿਗਾਹ ਮਾਰਨ ਦੀ ਲੋੜ ਆ ਵੀ ਕਿਤੇ ਅਸੀਂ ਨੱਕੋ ਨੱਕ ਤਾਂ ਨਹੀਂ ਖਾਣਾ ਖਾ ਰਹੇ।
ਠੀਕ ਹੈ।
ਤੁਸੀਂ ਥੋੜ੍ਹੇ ਥੋੜ੍ਹੇ ਪੋਰਸ਼ਨ ਦੇ ਵਿੱਚ ਖਾਣਾ ਖਾਓ, ਦਿਨ ਦੇ ਵਿੱਚ 4 ਵਾਰੀ ਖਾਓ, 5 ਵਾਰੀ ਖਾਓ, ਜੀ ਸੱਦ ਕੇ ਖਾਓ। ਸਵੇਰੇ ਨਾਸ਼ਤਾ ਕੀਤਾ, ਉਦੋਂ ਬਾਅਦ ਤੁਸੀਂ 11 ਵਜੇ ਫਰੂਟ ਖਾ ਲਓ, ਫਿਰ 2 ਵਜੇ ਨਾਸ਼ਤਾ ਕਰ ਲਓ, ਲੰਚ ਕਰ ਲਓ ਆਪਦਾ, ਫਿਰ ਉਹ ਤੋਂ ਬਾਅਦ ਗ੍ਰੀਨ ਟੀ ਦੇ ਨਾਲ ਕੋਈ ਫਰੂਟ ਖਾ ਲਓ, ਫਿਰ ਉਹ ਤੋਂ ਬਾਅਦ ਸ਼ਾਮ ਨੂੰ ਡਿਨਰ ਕਰ ਲਓ। ਤੁਹਾਡੇ ਕਿੰਨੇ ਮੀਲ ਹੋ ਗਏ? 5 ਮੀਲ ਹੋ ਗਏ। ਕਿਤੇ ਦੇਖੀਏ healthy ਹੋਣੇ ਚਾਹੀਦੇ ਆ, ਬਟ ਹੁਣ ਹਾਲਾਤ ਸਾਡੇ ਕੀ ਨੇ, ਸਾਡੇ ਕੋਲ ਕਈ ਸੱਜਣ ਹੈਗੇ ਨੇ ਜਿਹੜੇ ਬਿਜ਼ਨਸਮੈਨ ਨੇ, ਚੰਗੇ ਬਿਜ਼ਨਸਮੈਨ ਨੇ, ਉਹਨਾਂ 'ਚ ਦਿੱਕਤ ਕੀ ਹੈ ਵੀ ਉਹ ਸਵੇਰੇ ਦੱਬ ਕੇ ਖਾਣਾ ਖਾਂਦੇ ਆ, ਉਦੋਂ ਬਾਅਦ ਸਿੱਧਾ ਜਾ ਕੇ ਰਾਤ ਨੂੰ ਦੱਬ ਕੇ ਖਾਣਾ ਖਾਂਦੇ ਆ, ਤੇ ਉਸ ਤੋਂ ਬਾਅਦ ਸਵੇਰੇ ਉੱਠ ਕੇ ਐਸਿਡ ਵਾਲੀ ਗੋਲੀ ਖਾਂਦੇ ਆ।
ਲੇਕਿਨ healthy ਹੋਣੇ ਚਾਹੀਦੇ ਨੇ। ਜੀ ਜੀ।
ਤਾਂ ਮੈਂ ਉਹਨਾਂ ਅੱਗੇ ਬੇਨਤੀ ਕਰਨਾ ਚਾਹੁੰਦਾ ਵੀ ਅਸੀਂ ਆਪ ਜ਼ਿੰਮੇਵਾਰੀ ਚੱਕੀ ਆਪਦੇ ਸ਼ੋਸ਼ਣ ਜਿਹੜਾ ਸਾਡੇ ਨਾਲ ਹੋ ਰਿਹਾ, ਤੇ ਓਬਵੀਅਸਲੀ ਕੁਦਰਤ ਤੁਹਾਨੂੰ 100% ਇੱਕ ਅਹਿਸਾਸ ਦਿੰਦੀ ਆ, ਇੱਕ ਤੁਹਾਨੂੰ ਹੌਸਲਾ ਦਿੰਦੀ ਆ ਵੀ ਤੁਸੀਂ ਬਿਲਕੁਲ ਤੰਦਰੁਸਤ ਹੋ ਸਕਦੇ ਹੋ। ਸ਼ਰਤ ਇਹ ਹੈ ਵੀ ਤੁਸੀਂ ਰੈਡੀ ਹੋਵੋ, ਆ ਗਲਾਸ ਵਾਂਗੂ ਰੈਡੀ ਹੋਵੋ।
ਕੀ ਬਾਤ ਹੈ ਜੀ।
ਬਿਲਕੁਲ।
ਯੋਧਾ ਜੀ, ਬਹੁਤ ਬਹੁਤ ਸ਼ੁਕਰੀਆ ਸਾਰੀਆਂ ਗੱਲਾਂ ਸਾਨੂੰ ਸਮਝਾਉਣ ਵਾਸਤੇ। ਸੋ ਤੁਸੀਂ ਦੇਖੋ, ਇਹ ਸਨ ਜਿਹੜੀ ayurveda ਦੇ ਪ੍ਰਬੰਧਕ ਯੋਧਾ ਸਿੰਘ, ਜਿਨ੍ਹਾਂ ਨੇ ਅੱਜ ਬੜੀ ਘੈਂਟ ਅਸੀਂ ਕਹਿ ਲਈਏ ਕਿ ਉਦਾਹਰਨ ਪੇਸ਼ ਕੀਤੀ ਹੈ ਇੱਕ ਭਰੇ ਹੋਏ ਢਿੱਡ ਦੀ ਤੇ ਇੱਕ ਖਾਲੀ ਢਿੱਡ ਦੀ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਇਹਨਾਂ ਭਰੇ ਹੋਏ ਤੇ ਖਾਲੀ ਢਿੱਡਾਂ ਦੇ ਵਿੱਚ ਅਸੀਂ ਫਰਕ ਸਮਝ ਲਈਏ ਤਾਂ ਸਾਡੀਆਂ ਜਿਹੜੀਆਂ 80% ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਪੇਟ ਕਰਕੇ ਹੋ ਸਕਦੀਆਂ ਨੇ, ਉਹ ਉੱਥੇ ਹੀ ਰੁਕ ਜਾਣ, ਉੱਥੇ ਹੀ ਉਹਨਾਂ ਦਾ ਜਿਹੜਾ ਅਸੀਂ ਕਹਿ ਲਈਏ ਕਿ ਰੋਕਥਾਮ ਕੀਤੀ ਜਾ ਸਕਦੀ ਹੈ। ਔਰ ਨਾਲ ਹੀ ਉਹਨਾਂ ਨੇ ਇੱਕ ਹੋਰ ਬੜੀ ਅਹਿਮ ਚੀਜ਼ ਸਮਝਾਈ ਹੈ ਕਿ ਅਗਰ ਤੁਹਾਨੂੰ ਵਾਰ-ਵਾਰ ਵਾਰ-ਵਾਰ ਗੋਲੀਆਂ, ਕੈਪਸੂਲ, ਫੱਕੀਆਂ ਜਿਹੜਾ ਹਾਜ਼ਮੇ ਵਾਲੀਆਂ ਲੈਣ ਦੀ ਜ਼ਰੂਰਤ ਪੈਂਦੀ ਹੈ, ਤਾਂ ਉਹਦੀ ਥਾਂ 'ਤੇ ਤੁਸੀਂ ਕੁਦਰਤੀ ਇੰਗਰੀਡੀਐਂਟਸ ਜਿਹੜੇ ਹੈਗੇ ਨੇ, ਕੁਦਰਤੀ ਚੀਜ਼ਾਂ ਹੈਗੀਆਂ ਨੇ, ਉਹਨਾਂ ਵੱਲ ਨੂੰ ਮੂਵ ਕਰੋ ਤਾਂ ਕਿ ਜਿਹੜਾ ਤੁਹਾਨੂੰ ਫਰਕ ਹੈਗਾ ਉਹ ਸਾਫ਼ ਤੇ ਸਪਸ਼ਟ ਨਜ਼ਰ ਆਵੇ। ਫਿਲਹਾਲ ਇਹ ਵੀਡੀਓ ਕਿਵੇਂ ਲੱਗੀ, ਇਸ ਬਾਬਤ ਤੁਸੀਂ ਆਪਣੀ ਰਾਏ ਵੀ ਸਾਨੂੰ ਜ਼ਰੂਰ ਦਿਓ। ਜੇਕਰ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਵੀ ਦੇ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਜੇਕਰ ਤੁਸੀਂ ਯੋਧਾ ਸਿੰਘ ਹੋਰਾਂ ਨੂੰ ਮਿਲਣਾ ਹੈ ਤਾਂ ਸ਼ਾਮ ਨੂੰ 5 ਵਜੇ ਤੋਂ ਲੈ ਕੇ 7 ਵਜੇ ਤੱਕ ਇਹ ਰੋਜ਼ਾਨਾ ਗਿੱਲ ਵਾਲੀ ਨਹਿਰ ਦੇ ਉੱਤੇ ਮਿਲਦੇ ਨੇ। ਪਲੀਜ਼ ਤੁਸੀਂ ਆਪਣੀ ਅਪਾਇੰਟਮੈਂਟ ਹੈਗੀ ਹੈ ਜਿਹੜੀ ਉਹ ਫਿਕਸ ਕਰਕੇ ਫਿਰ ਇਹਨਾਂ ਨੂੰ ਆ ਕੇ ਮਿਲ ਸਕਦੇ ਹੋ। ਧੰਨਵਾਦ।